ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਮਨੀ ਰਿਕਵਰ ਕੀਤੀ ਹੈ ਜਿਹੜੇ ਕੀ ਹਵਾਲਾ ਮਨੀ ਹੈ ਐਂਡ 3100 ਡਾਲਰ ਬਰਾਮਦ ਕੀਤੇ ਨੇ ਔਰ ਇੱਕ ਪੁਨੀਤ ਸੂਨਾ ਨਾਂ ਦਾ ਵਿਅਕਤੀ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਉਹ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ ਸਰ ਇਹ ਤੁਸ ਪਹਿਲਾਂ ਵੀ ਕਿਹਾ ਸੀ ਕਿ 2 ਕਰੋੜ 93 ਲੱਖ ਹੈ ਇਹ ਉਹ ਇੰਡੀਅਨ ਕਰੰਸੀ ਹੈ ਤੇ 3100 ਇੰਡੀਅਨ ਇੰਡੀਅਨ ਕਰੰਸੀ ਜੀ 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 ਬਾਜ ਐਨੇ ਲੈ ਕੇ ਕਿੱਥੇ ਉਹਨ ਤਫਤੀਸ਼ ਦਾ ਹਿੱਸਾ ਜੀ ਕਿ ਕਿੰਨੇ ਡਿਲੀਵਰ ਕਰਨੇ ਸੀ ਕਿੱਥੇ ਡਿਲੀਵਰ ਕਰਨੇ ਸੀ ਉਹ ਹੀ ਪਤਾ ਕਰਦੇ ਇਹ ਦਸਤਨ ਯੂਨੀਅਨ ਮਨੀ ਟਰਾਂਸਫਰ ਦਾ ਕੰਮ ਕਰਦਾ ਸੀ ਜੀ ਪਹਿਲਾਂ ਤੇ ਨਾਲ ਨਾਲ ਉਹਦਾ ਆਸਟ੍ਰੇਲੀਆ ਯੂਕੇ ਯੂਐਸ ਕੈਨੇਡਾ ਯੂਰਪ ਇਹ ਜਿਹੜੀ ਸਾਰੀ ਕਰੰਸੀਸ ਚੇਂਜ ਕਰਦਾ ਸੀ ਮਨੀ ਚੇਂਜਰ ਸੀਗਾ ਬੇਸਿਕਲੀ ਔਰ ਹੁਸ਼ਿਆਤਪੁਰ ਨਵਾਂ ਸ਼ਹਿਰ ਔਰ ਜਲੰਧਰ ਖਾਸ ਤੌਰ ਤੇ ਆਦਾਸੂਗਾ ਟਾਂਡਾ ਇਸ ਏਰੀਆ ਦੇ ਵਿੱਚ ਦਾ ਆਪਰੇਸ਼ਨ ਸੀਗਾ ਪਹਿਲਾਂ ਕਿੱਥੇ ਹੈਗਾ ਏ ਇੱਕ ਵਰੀ ਜੇ ਤੇ ਦਿੱਲੀ 에ਰਪੋਰਟ ਪਰਚਾ ਹੈਗਾ ਉਹ ਚੈੱਕ ਕਰੇ ਕਿ ਕਿਸ ਚੀਜ਼ ਦਾ ਪਰਚਾ ਕੀ ਰਿਕਵਰੀ ਹੋਈ ਚੁਹਾ ਤੇ 2018 ਚ ਇੱਕ ਪਰਚਾ ਹੈ ਹਾਂਜੀ ਲੈ ਗਈ ਕਿੱਥੋਂ ਆਇਆ ਸੀ ਦਿੱਲੀ ਤੋਂ ਆ ਰਹੀ ਸੀ ਕ੍ਰੈਂਸ ਦਿੱਲੀ ਤੋਂ ਲੈਂਚ ਇਹ ਇਹਨੇ ਇੱਥੇ ਆ ਕੇ ਕੋਈ ਬੰਦਾ ਸੀਗਾ ਲਗਜ਼ਰੀ ਜਿਹੜੀਆਂ ਬੱਸਾਂ ਨੇ ਉਹਨਾਂ ਦੇ ਵਿੱਚ ਟ੍ਰਾਂਸਪੋਰਟ ਕਰਦੇ ਸੀਗੇ ਕਿ ਜਿਵੇਂ ਕੂਰੀਅਰ ਟਾਈਪ ਇੱਕ ਬਾਕਸ ਬਣਾ ਕੇ ਉੱਥੋਂ ਕਿਸੇ ਨੇ ਭੇਜਿਆ ਨੂੰ ਇੱਥੇ ਨ ਬੱਸ ਤੋਂ ਲਾ ਕੇ ਆਪਣੀ ਗੱਡੀ 'ਚ ਰੱਖਿਆ ਤੇ ਲੈ ਕੇ ਜਾ ਇਹ ਸਾਰੀ ਮਰੀ ਬੱਸੇ ਵਿੱਚ ਹੀ ਜਿਹੇ ਬੱਸ ਕਰੇ ਚਾਹੀਏ ਜਾਂਦੀ ਵੇਤ ਆਈ ਹੈ ਇੱਥੋਂ ਲੈ ਕੇ ਇਹਨਾਂ ਨੇ ਹਿਆਰਪੁਰ ਜਾਣਾ ਸੀ ਇਹਨੇ ਜਾਂ ਕਿਸੇ ਨੂੰ ਜਲੰਧਰ ਸੁਪਰੇ ਚੇ ਇਹ ਹੁਣ ਸਾਡੇ ਕਾਬੂ ਆਇਆ ਜੀ ਹੁਣ ਇਹ ਪੁਸ਼ਪਰਤਾਲ ਦੇ ਵਿੱਚ ਆਏਗਾ ਵੀ ਕਿੱਥੇ ਕਿੱਥੇ ਕਿੰਨੀ ਡਿਲੀਵਰ ਕਰਨੀ ਸੀ ਕਿੰਨੇ ਬੰਦੇ ਨੂੰ ਕਰਨੀ ਸੀ ਜਾਂ ਕਿਸੇ ਹੋਰ ਜ਼ਿਆਦਾ ਬੰਦਿਆਂ ਨੂੰ ਜੀ ਇਹ ਇੱਕ ਜਿਹੜਾ ਤੁਸੀਂ ਕਹਿੰਦੇ ਲਗਜ਼ਰੀ ਵਾਸਤੇ ਵਿੱਚ ਆਈਏ ਮਨੀ ਜੀ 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 ਨਾਲ ਕੋਈ ਸਫਰ ਵੀ ਕਰ ਰਿਆ ਸੀਗਾ ਹੋਰ ਕੋਈ ਕਿ ਕੱਲੀ ਉਹਨਾਂ ਨੂੰ ਪੈਕੇਟ ਹੀ ਦਿੱਤਾ ਇਹਨਾਂ ਨੂੰ ਹਾਂਜੀ ਵਾਸਤੇ ਉਹਨੂੰ ਕੱਲਾ ਪਾਰਸ ਹੀ ਦਿੱਤਾ ਕੋਈ ਬੰਦਾ ਵੀ ਨਾਲ ਸਫਰ ਕਰ ਰਿਹਾ ਸੀ ਇਹ ਹੁਣ ਕੁਝ ਕਿਸ ਚਾਏਗਾ ਨਾ ਜੀ ਕੋਈ ਬੰਦਾ ਦਾ ਆ ਰਿਹਾ ਜੀ ਕਿਉਂ ਆ ਰਿਹਾ ਕਿ ਇਹਦੀ ਗੱਡੀ ਚੋ ਪਕੜੀ ਗਈ ਹੈ ਇਹਨੇ ਉਹ ਤੋਂ ਰਿਸੀਵ ਕਰ ਲਈ ਸੀ ਸਾਡੇ ਕੋਲ ਜਿਹੜੀ ਇਨਪੁਟ ਆਈ ਸੀ ਅਸੀਂ ਨਾਕਾ ਲਗਾ ਕੇ ਖੜੇ ਸੀ ਕਿ ਉੱਥੇ ਸਾਡੇ ਕਾਬੂ ਆ ਗਿਆ ਸਰ ਕਰ ਰਹਾ ਦਾ ਇਹਨੂੰ ਅਪਡੇਟ ਦਿੱਤਾ ਹੈ ਜੀ 15 ਘੰਟੇ ਤੋਂ 10 ਘੰਟੇ ਨੂੰ ਮੰਨ ਤੇ ਬਦਲ ਗਿਆ ਕਿ ਕਿਸ ਬੰਦੇ ਦੀ ਕੋਈ 3 ਘੰਟੇ ਤਦਾ ਤੁਹਾਡੇ ਕੋਲ ਖੜੇ ਸੀ 3 ਘੰਟੇ ਲਾ ਉਹ ਹੀ ਨਾ ਹੁਣ ਪੁੱਛਗੇ ਸੀ ਤਾਂ ਟਾਈਮ ਨਾਲ ਹੀ ਹੁੰਦੇ ਇਹ ਹਾਲ ਤਾਂ ਇਹਦੇ ਬਾਰੇ ਹੀ ਜੱਤ ਜਾਣਕਾਰੀ ਹਾਸਲ ਕੀਤੀ ਹੈ ਜੀ ਕੀ ਕੀ ਹੈ ਬੈਕਗ੍ਰਾਉਂਡ ਕੀ ਹੈ ਕਿੱਥੋਂ ਦਾ ਸੀਗਾ ਕੀ ਹੈ ਉਹਦੇ ਬਾਰੇ ਪਤਾ ਲੱਗਿਆ ਜੋ ਉਹਦਾ ਮੋਡਸ ਆਪਰੇਂਡੀ ਸੀ ਉਹ ਪਤਾ ਕਰ ਲਿਆ ਉਹ ਤੋਂ ਦੱਸ Single hand ਆਈ ਹੈ ਬਰਥ ਦੇ ਵਿਚਾਈ ਹੈ ਇਹਨੂੰ ਮਿਲ ਗਈ ਹੈ ਇਹਨੂੰ ਮਿਲ ਗਈ ਹੈ Single handy ਦੇਣੀ ਸੀ ਜਾਂ ਕੁਝ ਵੰਡ ਕੇ ਦੇਣੀ ਸੀ ਉਹ ਹੁਣ ਹਾਲੇ ਤਫਤੀਸ਼ ਚੱਲੇਗੀ ਜੀ ਫਿਰ ਪਤਾ ਲੱਗੂਗਾ ਕਿੰਨੀ ਜਗ੍ਹਾ ਤੇ ਦੇਣੀ ਸੀ ਕਿਹਨੂੰ ਕਿਹਨੂੰ ਦੇਣੀ ਸੀ ਕਿੱਥੇ ਦੇਣੀ ਹੈ ਅਜੇ ਅਜੇ ਨਹੀਂ ਉਹ ਤੱਕ ਨਹੀਂ ਪਹੁੰਚੇ ਨਾ ਹਾਲੇ ਸੈਡੀ ਤਫਤੀਸ਼ ਹੁੰਦਾ ਜਿਹੜੀ ਸੀ ਉਹ ਕਿਸੇ ਪਰਟੀਕੂਲ ਮਨ ਲੈ ਕੇ ਪੁਛੇ ਪੁਛੇ ਪੁਆਇੰਟ ਤੇ ਆਉਂਦੀ ਸੀ ਜਾਂ ਆਫਿਸ ਵਾਲੀ ਸੀ ਕਿ ਆਊਟਰ ਜਿਹੜੀਆਂ ਬੱਸਾਂ ਹੁੰਦੀਆਂ ਉਹਨਾਂ ਦਾ ਜਿੱਥੇ ਟੋਪੇਜ ਹੁੰਦਾ ਜੀ ਕਿਸੇ ਸਟਾਪੇਜ ਤੋਂ ਉਹਨੂੰ ਰੋਕਦੇ ਉਹਦੇ ਕੋਲ ਕਹਿੰਦਾ ਵੀ ਮੇਰੀ ਪਰਚੀ ਆ ਰਹੀ ਹੈ ਦਿੱਲੀੋਂ ਹੀ ਆ ਮੇਰਾ ਬਾਕਸ ਦੇ ਦੇ ਇਹ ਸਾਡੇ ਕੋਲ ਤਾਂ ਦੇਖੋ ਜੀ ਬਸ਼ੀਰਪੁਰ 3 ਪੁਆਇੰਟ ਤੇ ਅਸੀਂ ਉਹਨੂੰ ਕੈਪਚਰ ਕੀਤਾ ਇਹਨੇ ਉਹ ਹੁਣ ਤਫਤੀਸ਼ ਦੇ ਵਿੱਚ ਉਹਨੂੰ ਪੁੱਛਾਂਗੇ ਜੀ ਵੀ ਕਿਸ ਜਗ੍ਹਾ ਤੋਂ ਲਈ ਸੀ ਅਸੀਂ ਫਿਲਹਾਲ ਕਵਰ ਕਰਕੇ ਜੋ ਜੋ ਅਸੀਂ ਇਹਦੇ ਕੋਲ ਪੁੱਛਿਆ ਗਿਆ ਉਹ ਤੁਹਾਨੂੰ ਦੱਸਦੇ ਇਹ ਕਿਸੇ ਚੀਜ਼ ਦੇ ਨੇ ਲਈ ਹੈ ਕਿ ਉਦਾਂ ਪੈਸੇ ਦੇ ਬਦਲੇ ਮਨੀ ਟ੍ਰਾਂਸਫਰ ਇਹਨੇ ਹਾਲੇ ਤੱਕ ਤਾਂ ਜੋ ਉਹਨੇ ਕਿਹਾ ਜੀ ਕਿ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰਦਾ ਪਰ ਹੁਣ ਅੱਗੇ ਇੱਕ ਹੋਰ ਕੀ ਕੀ ਹੈਗਾ ਕਿਸੇ ਕਿਸ ਚੀਜ਼ ਦੇ ਵਿੱਚ ਡੀਲ ਕਰਦਾ ਉਹ ਸਾਰਾ ਕੁਝ ਆਏਗਾ ਤੁਹਾਨੂੰ ਤਾਂ ਇਹ ਤਾਂ ਬੰਦਾ ਦੋ ਬੰਦੇ ਸੀ ਫਿਲਹਾਲ ਤਾਂ ਇਹ ਸੀ ਜੀ ਕਾਬੂ ਕਿਸੇ ਫਿਲਹਾਲ ਕਿੰਨੀ ਕਮਿਸ਼ਨ ਕਿੰਨੀ ਮਿਲਦੀ ਸੀ ਪੁੱਛੇ ਤਾਂ ਆਈਡੀ ਉਹ ਹੁਣ ਆਏਗਾ ਜੀ ਸਾਰੇ ਕੁਝ ਸਾਹਮਣੇ ਇਹ ਸਾਰੇ ਕੁਐਸਚਨਸ ਹੈ ਸਾਡੇ ਜਿਹੜੇ ਤਿਆਰ ਨੇ ਜੀ 10 ਕਰੋੜ ਨੂੰ ਫੜਿਆ ਗਿਆ 10 ਕਰੋੜ ਦੇ ਕਿੰਨੇ ਪੜਿਆ ਗਿਆ 10 ਕਰੋੜ ਦੇ ਹਾਲੇ ਸਾਡੇ ਕੋਲ ਜੀ ਕੋਈ ਇਨਪੁਟ ਨਹੀਂ ਹੈਗੀ ਆ ਪਰ ਆ ਇੱਕ ਇੱਕ ਤਮਕਦਮਾ ਹੈਗਾ ਦਿੱਲੀ 에ਰਪੋਰਟ ਦਾ ਉਹ ਚੈੱਕ ਕਰਾ ਰਹੇ ਆ ਵੀ ਉਹ ਕਾਦ ਮਕਦਮਾ ਸੀ ਹਾਂਜੀ ਨਹੀਂ ਆਪ ਤਾਂ ਕੋਈ ਕਹਿ ਦਿੰਦਾ ਜੀ ਮੈਨੂੰ ਤਾਂ 5000 ਫੜੇ ਗਏ ਸੀ ਇਸ ਕਰਕੇ ਮੈਨੂੰ ਉਹਨਾਂ ਰੋਕ ਲੈ ਸੀ ਹੁਣ ਅਸੀਂ ਉਹ ਤੇ ਬਲੀਫ ਤਾਂ ਨਹੀਂ ਕਰ ਸਕਦੇ ਉਹ ਤਾਂ ਵੀ ਹੈਵ ਟੂ ਵੈਰੀਫਾਈ ਓਨਲੀ THEN ਟੈਲ ਹਿਮ ਮਨੀ ਪ੍ਰੋਪਰ ਵਾਲਾ ਕਰ ਰੋਪਰੀ ਕਿੰਨੇ ਸਾਲ ਦਾ ਤੋਂ ਕਰਦਾ ਇਹ 10 ਸਾਲ ਤੋਂ ਕੰਮ ਕਰਦਾ ਵਨ ਹੈਲ ਉਸਨਾ ਹਵੇ ਹਵਾਲਾ ਕਰ ਰੋਪਰੀ ਤਾਂ ਫਿਲਹਾਲ ਤਾਂ ਇਹ ਹਵਾਲਾ ਮੰਨਿਆ ਹੁਣ ਮਨੀਆ ਵਾਲਾ ਕਾਰੋਬਾਰੀ ਕਾਰੋਬਾਰੀ ਕਿੱਡਾ ਵੱਡਾ ਹੈ ਕਿੰਨਾ ਹੈ ਸਾਰਾ ਕੁਝ ਤਫਤੀਸ਼ ਹੈ ਇਕੱਲਾ ਹੀ ਹੈ ਜਦੋਂ ਹੋਰ ਵੀ ਕਿਹੜੇ ਬੰਦੇ ਦੇ ਦੇਖੋ ਹੋਰ ਬੰਦੇ ਹੋ ਸਕਦੇ ਆ ਇਕੱਲਾ ਬੰਦਾ ਤੇ ਕਿੰਨਾ ਕੰਮ ਕਰ ਸਕਦਾ ਜਿਹੜੀ ਜਿਹੜੀ ਖੜੀ ਗਈ ਇਹਦੇ ਨਾਮ ਤੇ ਇਹਦੀ ਆਪਣੀ ਪਰਸਨਲਟੀ ਉਹ ਮੈਨੂੰ ਕੋ ਇਨਪੁਟ ਨਹੀਂ ਹੈਗੀ ਉਹ ਆਰਸੀ ਚੈੱਕ ਕਰਾਂਗੇ ਤੇ ਫੇਰ ਹੀ ਪਤਾ ਲੱਗੇ ਮਨੀ ਇੱਕ ਚੀਜ਼ ਜਿੱਦਿਨੇ ਇਸ ਤੇ ਚੈੱਕ ਕਰਨਾ ਹੋਣਾ ਕਮ ਜਿੱਦੀ ਗੱਡੀ ਦੇ ਨਾਮ ਤੇ ਕਾਗਜ਼ ਚੈੱਕ ਤੇ ਹੁਣ ਤੁਸੀਂ ਇਹ ਸਬਦੇ ਦੇ ਵਾਈਟ ਜੀ ਗੱਡੀ ਦੇ ਕਾਗਜ਼ ਚੈੱਕ ਤੇ ਸਰ ਬਾਈਟ ਦੇ ਜੀ ਸਭ ਤੋਂ ਸਹੀ ਹੋਣਾ ਕਿ ਜੀ ਕੰਪਲੀਟ ਤੁਹਾਨੂੰ ਦਈ ਆ ਰੋਟੀ ਹੈ ਦੇਖੋ ਆਨ ਪੇਪਰਸ ਐ ਸਰਨੇ ਗਿਆ ਸਾਰੀ ਚੀਜ਼ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਾਂਗੇ ਸਾਰੇ ਕੁਐਸਚਨ ਸਰਦੇ ਤਿਆਰ ਐ ਐਸ ਪਰ ਕੁਐਸਚਨਰ ਅਸੀਂ ਤੁਹਾਨੂੰ ਜਵਾਬ ਫਿਰ ਐਸ ਐਚਓ ਫਿਰ ਨੂੰ ਦੱਸਿਆ ਹੋਣਾ ਈ ਗੱਡੀ ਤੇ ਨਾਮ ਤੇ ਸਾਡੀ ਪ੍ਰਾਇਓਰਿਟੀ ਗੱਡੀ ਦੇ ਕਾਗਜ਼ ਚੈੱਕ ਕਰਦੇ ਹਾਂ ਜੀ ਸਾਡੀ ਪ੍ਰਾਇਓਰਿਟੀ ਜੀ ਵੀ ਜੋ ਮਿਲਿਆ ਪਹਿਲਾਂ ਉਹਨੂੰ ਕਾਊਂਟ ਕਰਨਾ ਗੱਡੀ ਮਿਲਿਆ ਗੱਡੀ ਕਿਹਾ ਦੇਖੋ ਸਾਡੀ ਪ੍ਰਾਇਓਰਿਟੀ ਪਹਿਲਾਂ ਐ ਸੀ ਐਚਪੀ ਸਾਹਿਬ ਰਾਤ ਭਰ ਜਾਗੇ ਨੇ ਵੀ ਪਹਿਲਾਂ ਜਿਹੜੀ ਇਹ ਡਿਕਵਰੀ ਹੋਈ ਹੈ ਉਹਨੂੰ ਕਾਊਂਟ ਕਰਨਾ ਉੱਚ ਕੁਝ ਇੱਧਰ ਉੱਧਰ ਨੂੰ ਆਏ ਉਹਦੀ ਵੀਡੀਓਗ੍ਰਾਫੀ ਕਰਨੀ ਫਿਰ ਉਹਨੂੰ ਸੀਲ ਕਰਨਾ ਠੀਕ ਹੈ ਨਾ ਜੀ ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਤਾਂ ਮਾਈਨਰ ਹੈ ਵੀ ਕਿਤੇ ਨਾ ਕਿਤੇ ਨਹੀਂ ਉਹ ਤਾਂ ਰੇਂਜ ਚੈੱਕ ਹੋ ਜਾਂਦੀ ਹੈ ਸਰ ਮੀਡੀਆ ਦੇ ਵਿੱਚ ਆ ਹਮ ਇਹ ਗੱਡੀ ਕਿਹੜੀ ਹੈ ਆਪਣੇ ਨਾਮ ਤੇ ਸੀ ਜਾਂ ਕਿਸੇ ਦੇ ਨਾਮ ਤੇ ਸੀ ਜਾ ਕਿ ਸਰ ਉਹਦਾ ਮੰਗ ਕੇ ਲੈ ਕੇ ਆਇਆ ਸੀ ਉਹ ਵਾ ਪੈਸਾ ਉਹ ਤੁਹਾਨੂੰ ਦੱਸ ਦਿਆਂਗੇ ਅੱਛਾ ਤੁਸੀਂ ਕਿੰਨੇ ਮਨੀਕ ਸੀ ਵੀ ਕਰਦਾ ਰਹੇ ਕਿੰਨੇ ਚਿਰ ਤੋਂ ਕਰਦਾ ਸੀਗਾ ਪਹਿਲਾਂ ਦੱਸਿਆ ਇਹ 10 ਤੋਂ 12 ਸਾਲ ਤੋਂ ਕਰ ਰਿਹਾ ਸੀਗਾ ਹਾਂ ਮਨੀਕ ਸੀ ਰੈਸਟ ਯੂਨੀਅਨ ਦਾ ਕੰਮ ਕਰਦਾ ਸੀਗਾ ਉਹਦੀ ਨਾਲ ਹੀ ਕਰਦਾ ਸੀਗਾ ਵਾਲੜਾ ਜੀ ਵੈਸਟਰਨ ਹੁਣ ਇਹਦੇ ਕੋਈ ਐਡੀ ਵੱਡੀ ਅਮਾਉਂਟ ਪਕੜੀ ਗਈ ਆ ਹੁਣ ਉਹ ਦੇਖਿਆ ਜਾਏਗਾ ਵੈਸਟਰਨ ਯੂਨੀਅਨ ਤਾਂ ਹੋਮ ਕਮ ਕਰਦੇ ਕਿੰਨੇ ਕਿੰਨੇ ਫਰੈਂਕੀ 3100 ਜੀ ਯੂ ਐਸ ਡਾਲਰ ਮਨੀਸ਼ੀਨ ਦਸਤਾੜਾ ਰਿਸਟੜਾ ਇਹ ਜੋ ਮਨੀਸ਼ੀਨ ਕੰਮ ਕਰਦਾ ਰਿਸਟੜਾ ਇਹਦੀ ਹਿਜੜੇ ਦਸਤਾੜਾ ਕਿੱਥੇ ਹੈ ਇਹ ਨੇ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਕਰਦਾ ਨਹੀਂ ਉਹੀ ਮਨੀ ਚੇਂਜ ਕਰਦਾ ਸੀਗਾ ਫਿਰ ਤਾਂ ਕੋਈ ਨਾ ਰਜਿਸਟਰ ਪਰ ਹੁਣ ਵੈਸਟਰਨ ਯੂਨੀਅਨ ਤਾਂ ਰਹੀ ਨਹੀਂ ਨਾ ਫਿਰ ਤਾਂ ਉਹ ਹੁਣ ਆਰਬੀਆਈ ਵੱਲੋਂ ਲਾਇਸੈਂਸੀ ਹੋਏਗੀ ਤੇ ਹੋਏਗਾ ਉਹ ਉਹੀ ਚੀਜ਼ਾਂ ਸਾਰੀਆਂ ਜਿਵੇਂ ਹੋ ਗਿਆ ਬਰਾਬਰ ਹੀ ਹੈ ਇੱਕ ਚੀਜ਼ ਦਾ ਵੱਡਾ ਹੋਰ ਵੀ ਕੁਝ ਹੋ ਸਕਦਾ ਅਦਰ ਡਿਪਾਰਟਮੈਂਟ ਨੂੰ ਵੀ ਇਨਫੋਰਮੇਸ਼ਨ ਦਿੱਤੀ ਗਈ ਹੈ ਹਾਂਜੀ ਅਦਰ ਕਿਹੜੇ ਹੋਰ ਵਿਭਾਗ ਨਹੀਂ ਹਾਲੇ ਤਾਂ ਪੁਲਿਸ ਕੋਲ ਹੀ ਹੈ ਹਾਲੇ ਪੁਲਿਸ ਕੋਲ ਹੀ ਹੈ ਨੀ ਗਲਤ ਹੋਈ ਕਿ ਕਿਸ ਕਿਸ ਤੇ ਪੈਸੇ ਦੇ ਕਰ ਕਰਨ ਦੀ ਗੱਲ ਕਰ ਰਹੀ ਸੀ ਨਹੀਂ ਹਲੇ ਆਏਗਾ ਜੀ ਤਪੀਸ਼ ਆਏਗਾ ਦਾਜੀ ਜੀ ਵੀ ਡਿਪਲੋਮੈਟ ਜਵਾਬ ਦੇਣਗੇ ਜੀ ਠੀਕ ਹੈ ਠੀਕ ਹੈ थैंक यू ਜੀ थैंक यू